ਸਤਿ ਸ਼੍ਰੀ ਅਕਾਲ ਜੀ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਆ, ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ। ਤੇ ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਪੰਜਵਾੜ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਨੂੰ ਸਰਪੰਚ ਡੇਅਰੀ ਫਾਰਮ ਤੇ ਪਹੁੰਚੇ ਆ। ਦੋ ਵਹਿੜਾਂ ਟੌਪ ਦੀਆਂ ਵਿਖਾਉਣ ਲੱਗੇ ਸੱਜਣੋ, ਫਾਰਮ ਵਾਲੀਆਂ। ਤੇ ਸੱਜਣੋ, ਹੁਣ ਤੇ ਮਾਰਕੀਟ ਗਾਵਾਂ ਦੀ ਚੱਲ ਪਈ ਆ, ਸਿਆਲ ਆ ਗਿਆ। ਬੜੇ ਕੋਕੇ ਪੀਸ ਜੇ ਦੋਵੇਂ ਸੱਜਣੋ, ਵੱਖਰੀ ਜਿਹੀ ਵੈਰਾਈਟੀ ਲਿਆਂਦੀ ਆ। ਤੇ ਵਧੇਰੇ ਜਾਣਕਾਰੀ ਸਰਪੰਚ ਸਾਹਿਬ ਤੋਂ ਲੈ ਕੇ ਦਿੰਨੇ ਆ, ਜੁੜੇ ਰਹੋ ਐਂਡ ਤੱਕ। ਫਰਜ਼ ਸਮਝ ਕੇ ਵੀਡੀਓ ਵੇਖਿਆ ਕਰੋ, ਕਿਉਂਕਿ ਡਿਟੇਲ ਸਮਝਦੇ ਨਹੀਂ ਤੁਸੀਂ, ਦਵਾ ਦਵ ਫੋਨ ਲਾਉਣ ਦੀ ਕਰਦੇ ਜੇ। ਐਂਡ ਤੱਕ ਜਦੋਂ ਵੀਡੀਓ ਵੇਖੀਏ, ਗੱਲ ਦਾ ਨਿਚੋੜ ਕੀ ਨਿਕਲਿਆ ਤੇ ਫਿਰ ਫੋਨ ਲਾਇਆ ਕਰੋ। ਨਾਲੇ ਤੁਹਾਡਾ ਕੰਮ ਹੈ ਤਸੱਲੀ ਦੋ ਟਾਈਮ ਕਰਨਾ, ਬਾਅਦ ਚ ਲਾਮੇ ਲਈ ਨਾ ਮੈਨੂੰ ਫੋਨ ਲਾਇਆ ਕਰੋ, ਤੁਹਾਨੂੰ ਬੇਨਤੀ ਆ। ਉਂਝ ਗੱਲਬਾਤ ਕਰਨੀ ਹੈ ਤੇ ਜ਼ਰੂਰ ਕਰੋ, ਤਸੱਲੀ ਤੁਹਾਡਾ ਕੰਮ ਆ ਕੇ ਕਰਨਾ। ਸਾਡਾ ਸਿਰਫ ਕੰਮ ਹੈ ਵੀਡੀਓ ਨੂੰ ਬਣਾਉਣਾ ਤੇ ਅਪਲੋਡ ਕਰਨਾ, ਕਿਉਂਕਿ ਦੋ ਟਾਈਮ ਚਾਹੁੰਦੇ ਨਹੀਂ ਆ, ਫੜਾ ਦਫੜੀ ਮਚਾ ਦਿੰਦੇ, ਕਾਹਲੀ ਕਰਕੇ ਪਸ਼ੂ ਲੈ ਜਾਂਦੇ, ਮੁੜ ਕੇ ਲਾਮੇ ਤੇ ਲਾਮੇ ਦਿੱਤੀ ਜਾਂਦੇ ਜੀ। ਇਹ ਕੰਮ ਨਾ ਕਰਿਆ ਕਰੋ, ਤੁਹਾਨੂੰ ਬੇਨਤੀ ਆ। ਕਰਦੇ ਹਾਂ ਗੱਲਬਾਤ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਉਹ ਚੜ੍ਹਦੀ ਕਲਾ,
ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ ਜੀ, ਹੋਰ ਪਰਿਵਾਰ ਠੀਕ ਠਾਕ ਹੈ ਜੀ?
ਹਾਂ ਸਭ ਆਨੰਦ ਹੈ ਜੀ, ਕਿਰਪਾ ਮਹਾਰਾਜ ਦੀ, ਵਧੀਆ ਚੱਲਦੇ ਆ।
ਬਸ ਚਾਹੀਦੀ ਹੈ ਜੀ।
ਤੇ ਐਡਰੈਸ ਨੋਟ ਕਰੀਏ ਜੀ।
ਐਡਰੈਸ ਪਿੰਡ ਪੰਜਵੜ ਜੀ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਜੀ?
9988576020।
ਹਾਂਜੀ, ਚਲੋ ਠੀਕ ਹੈ ਜੀ। ਸ਼ੁਰੂਆਤ ਇਹ ਤੋਂ ਵੱਡੀ ਵਹਿੜ ਤੋਂ ਕਰ ਲਈਏ ਹੈ।
ਹਾਂਜੀ ਹਾਂਜੀ
ਕਿਆ ਬਾਤ, ਵੈਰਾਈਟੀ ਜੀ, ਰੰਗ ਪ੍ਰਿੰਟ ਵੇਖੋ ਕਿੱਡਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਬਹੁਤ ਵਧੀਆ, ਪ੍ਰਿੰਟ ਪ੍ਰਿੰਟ ਚੰਗੀ ਹੈ ਜੀ।
ਥਾਣ ਚਾਰੇ ਬਲੈਕ ਆ ਗਏ ਹੈ।
ਹਾਂਜੀ, ਚਾਰੇ ਬਲੈਕ ਆ, ਬਾਕੀ ਪ੍ਰਿੰਟ ਚੰਗਾ।
ਲਓ ਜੀ ਸੱਜਣੋ, ਥਾਣ ਜਿਹੜਾ ਬਿਲਕੁਲ ਬਲੈਕ ਆ ਗਿਆ, ਉਂਝ ਵਾਈਟ ਕਲਰ ਦੀ ਆ ਗਈ।
ਹਾਂਜੀ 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 ਹਾਂਜੀ
ਤੇ ਤੋਰਾ ਚੈੱਕ ਕਰਾਈਏ ਸਰਪੰਚ ਸਾਹਿਬ।
ਬੋਲੋ ਜੀ।
ਲਓ ਜੀ, ਤੇ ਵੱਡਾ ਫੁੱਲ ਢਾਂਚਾ ਏ। ਦੂਜਾ ਸੂਆ ਗਿਣ ਸਕਦੇ ਆਪਾਂ?
ਹਾਂਜੀ, ਦੂਜਾ ਸੂਆ ਜੀ।
ਹਾਂਜੀ, ਦੂਜਾ ਸੂਆ ਜੀ।
ਹਾਂ, ਦੂਸਰਾ ਜੀ,
ਹਾਂਜੀ, ਬੱਚੇ ਦਾ ਨਾਲੋਂ ਨਾਲ ਜੀ ਹੈ ਜੀ।
ਬਿਲਕੁਲ ਬਿਲਕੁਲ ਜੀ। ਬੋਦੀ ਵਾਲੀ ਵਹਿੜ ਆ, ਵੱਛਾ ਮਗਰ ਹੋਊਗਾ। ਦੁੱਧ ਸਰਪੰਚ ਸਾਹਿਬ ਕਿ ਗੱਲ ਕਰੀਏ ਤੇ ਕਿੰਨੇ ਕਿਲੋ ਸਟਾਰਟਿੰਗ ਹੋਊਗੀ?
ਹੁਣ ਚਲੋ ਦੁੱਧ ਲਾ ਲਿਆ, ਕੋਈ ਬੋਲਾ ਲਾ ਲਿਆ, 13 14 ਕਿਲੋ ਹੈਗਾ।
ਦੁੱਧ ਲਾ ਲੇ ਵੀਰ ਜੀ, ਕੋਈ ਬੋਲਾ ਲਾ ਲੇ, ਇਹਦੇ ਕੋਲ 13-14 ਕਿਲੋ ਦੁੱਧ ਇਸ ਵੇਲੇ ਹਾਜ਼ਰ ਨਾਜ਼ਰ ਆ।
ਹਾਂ, 13-14 ਕਿਲੋ।
ਹਾਂਜੀ ਹਾਂਜੀ।
ਵਾਹ, 13-14 ਤੋਂ ਸਟਾਰਟਿੰਗ ਹੋਈ ਆ।
ਹਾਂਜੀ, ਆ ਸਟਾਰਟਿੰਗ
ਆਈਡੀਏ ਨਾਲ ਚਲੋ ਸਾਰੇ ਸੂਝਵਾਨ ਆ, ਫਾਰਮ ਵੀਰ ਆ।
ਆਹੋ, ਗਾਂ ਵੱਡੀ ਹੈ, ਚਲੋ ਦੁੱਧ ਹਾਂ
ਤੇ ਵੱਡੀ ਗਾਂ 20 ਕਿਲੋ ਆਈਡੀਆ ਮੰਨ ਕੇ ਕੋਈ ਖਰੀਦਦਾਰੀ ਕਰ ਸਕਦਾ ਨਾ।
ਆਹ ਕਰ ਸਕਦੇ ਨੇ ਕੋਈ
ਇਹਨੂੰ 20 ਕਿਲੋ ਆਂਦਾ ਵੀ ਕੋਈ ਨਹੀਂ ਸਰਪੰਚ ਸਾਹਿਬ।
ਹਾਂਜੀ, ਆਹੋ
ਸਿੰਗਲ ਹੱਡੀ ਵੱਡੀ ਵਹਿੜ ਆ।
ਗਾਂ ਬਿਲਕੁਲ ਚੰਗੀ ਆ ਜੀ।
ਆਹੋ, ਕੱਦ ਕਾਠ ਵਾਲੀ ਹੈ।
ਹਾਂ, ਬੋਦੀ ਵਾਲੀ ਪੂਰੀ ਆ।
ਹਾਂਜੀ, ਬਾਕੀ ਸੀਲ ਠੰਡੀ ਆ, ਇਦਾਂ ਹੀ ਭਾਵੇਂ ਚਲੋ
ਅੱਛਾ,
ਏਦਾਂ ਭਾਵੇਂ ਥੱਲੇ।
ਆ, ਕੋਈ ਵੰਗੇ ਵੁੰਗੇ ਦੀ ਲੋੜ ਨਹੀਂ, ਏਦਾਂ ਮੈਂ ਨਾ ਕਰ ਵਗਣ ਲੱਗ ਪੈਣਾ।
ਇਸ ਤਰ੍ਹਾਂ ਹੀ। ਵਾਹ,
ਬਹੁਤ ਧਾਰ ਧੂਰ ਬਹੁਤ ਚੰਗੀ ਹੈ। ਬਸ ਕਰ, ਬਸ ਕਰ, ਬੰਦ ਬੰਦ, ਇਹਨੇ ਮੁੜ ਕੇ ਵਗਣ ਲੱਗ ਪੈਣਾ ਜ਼ਿਆਦਾ, ਚੋਇਆ ਪਾ ਜਾਂਦੀ ਥੱਲੇ।
ਅੱਛਾ ਅੱਛਾ, ਕੋਈ ਗੱਲ ਨਹੀਂ ਜੀ। ਤੇ ਰੇਟ ਸਰਪੰਚ ਸਾਹਿਬ ਫਿਰ
ਰੇਟ ਇਹਦਾ 65 ਕਰ ਲਈਏ ਜੀ,
ਜਾਇਜ਼ ਕਰਕੇ ਭੈਣ ਭਰਾਵਾਂ ਦੇ ਦਈਏ।
ਜਾਇਜ਼ ਕਰ ਲਈਏ ਜੀ।
ਦਿਨ ਦੱਕ ਪੈ ਗਏ ਵੀਡੀਓ 'ਚ।
ਹਾਂਜੀ, 60 ਕਰ ਲਈਏ?
ਦੇ ਵੇਖ ਲਓ, ਤੁਹਾਡੀ ਮਰਜ਼ੀ ਆ।
ਦੋ ਛੱਡੋ, ਹੋਰ ਦੋ ਘਟਾ।
58 ਦੀ ਜੈਸ ਨੋ ਹੀ।
60। ਹਾਂਜੀ, ਹਾਂ ਜੀ, 58।
ਇਹ ਉੱਤੇ ਫਿਰ ਰੱਬ ਦਾ ਨਾਂ ਹੀ ਆ। ਏਡੀ ਵੈੜ 58,000 ਦੀ ਦੇਣੀ ਨਹੀਂ ਕਿਸੇ ਨੇ।
ਹਾਂਜੀ।
ਠੀਕ ਹੈ ਸੱਜਣੋ, ਵੈੜ ਵੱਡੀ ਫਾਰਮ ਵਾਲੀ, ਛੋਟਾ ਨਾ ਵੱਡਾ ਢਾਂਚਾ ਫੋਲਿਆ, ਚਵਾਈ ਬੜੀ ਨਰਮ ਲੱਗੀ ਆ, ਗਰਲ ਗਰਲ ਆਉਂਦੀ।
ਨਹੀਂ, ਆਹ ਕੱਚੀ ਹੈ। ਬੱਚੇ ਦੇ ਨਾੜੂ ਨਾਲ ਜੀ, ਬੱਚੇ ਦੇ ਨਾੜੂ ਨਾਲ।
ਹਾਂ ਬਿਲਕੁਲ, ਨਾੜੂ ਨੂੜੂ ਨਾਲ ਸਰਪੰਚ ਸਾਹਿਬ ਬੰਦੇ।
ਚਵਾਈ ਦਾ ਭਾਵੇਂ ਬੱਚਾ ਭਾਰੋਂ ਨਿਗਾਹ ਥੱਲੇ ਉਹੀ
ਹਾਂ,
ਚਵਾਈ ਬਹੁਤ ਚੰਗੀ ਵਧੀਆ।
ਚੋਦੀ ਆਪਣੀ ਆ।
ਆਹ ਤੇ ਕਿਆ ਬਾਤ ਹੈ, ਇਹਦਾ ਦੀ ਬ੍ਰੈਡਰ ਮੈਨੂੰ ਲੱਗਾ।
ਹਾਂਜੀ, ਅਜੇ ਤੇ ਹੋਰ 2-4 ਦਿਨ ਖੜਦੀ ਹੈਗਾ।
ਇਹ ਕਿੰਨਵਾਂ ਸੂਆ?
ਇਹ ਵੀ ਹੁਣ ਆਂਦੇ ਨੇ ਦੂਜੇ ਘਰ ਵਾਲੇ, ਚਲੋ ਆਪਾਂ ਦੂਜਾ ਲਾ ਲਏ, ਤੀਜਾ ਲਾ
ਘਰ ਵਾਲੇ ਦੂਜੇ ਹੀ ਕਹਿੰਦੇ ਦੂਜੇ ਸੂ।
ਹਾਂ, ਕੋਈ ਤੀਜਾ ਵੀ ਮੰਨ ਸਕਦਾ ਏ ਵੈਸੇ ਤੇ ਦੂਜੇ ਦੀ ਖਾਸ ਕਰ।
ਲਏ। ਆਹੋ, ਹੈ ਤਾਂ ਦੂਜਾ, ਥੋੜੀ ਗਾਂ ਲਿੱਸੀ ਹੈ, ਥੋੜੀ ਜਿਹੀ ਲਿਸ ਪੁਣੇ ਜਾਈ ਮਾੜੀ ਜੀ, ਉਹਦਾ ਹੈਗੀ ਗਾਂ
ਥਾਨ
ਬਾਕੀ ਗਾਂ
ਸਾਫ।
ਬੜਾ ਚੰਗਾ ਲੱਗਾ, ਝੋਲੀ ਝਾਲੀ ਬੜੀ ਆ। ਲੰਮੀ ਕਰੀ ਮੇਰਾ ਭਰਾ।
ਹਾਂ, ਬਾਕੀ ਥਣ ਥੁਣ ਬਹੁਤ ਚੰਗਾ,
ਹਾਂ, ਕਿਆ ਬਾਤ ਹੈ ਸੱਜਣੋ, ਬਿਲਕੁਲ ਬਿਲਕੁਲ ਨਰਮ ਨਰਮ ਪੂਰੀ ਆ ਸੱਜਣੋ, ਖੁੱਲਣੀ ਆ ਜੇ ਵੈੜ, ਜਿੰਨਾ ਵੀ ਲੇਵਾ ਸਾਰਾ।
ਰੈੱਡ ਕੋਟ ਬਹੁਤ ਵਧੀਆ ਚਮਕਣਾ। ਹਾਂਜੀ, ਬਾਕੀ ਫਿਰ ਧਾਰ ਬਹੁਤ ਮੋਟੀ ਆਈ ਇਹਦੀ।
ਅੱਛਾ, ਤਿੱਪਣ ਚੰਗੀ ਆਈ ਆ।
ਤਿੱਪਣ ਬਹੁਤ ਚੰਗੀ ਆ, ਜਿਹੜਾ ਮੋਟੀ ਧਾਰ ਆ।
ਲਓ ਜੀ, ਤੇ ਇਹ ਵੀ 20 ਕਿਲੋ ਵਾਲੀ ਹੋਊਗੀ, 20 ਕਿਲੋ ਦਾ ਘੱਟ ਇਹ ਕੀ ਦੁੱਧ ਪਾਊਗੀ?
ਹਾਂਜੀ, ਆ 20 ਆ ਨਹੀਂ, 20 20 ਤੋਂ ਪਲੱਸ ਹੀ ਜਾਊ, ਘੱਟ ਨਹੀਂ ਜਾਂਦਾ।
20 ਤੋਂ ਪਲੱਸ ਹੀ ਜਾਊ।
ਹਾਂ, 20-20 ਕਿਲੋ ਵਾਲੀਆਂ ਹੀ ਆ ਦੋਵੇਂ ਆਈ ਤੇ ਫਿਰ।
ਹਾਂਜੀ, ਗਾਵਾਂ ਦੋਵੇਂ ਤਗੜੀਆਂ।
ਬਿਲਕੁਲ,
ਘਰ ਵਾਲੇ ਤਾਂ 25 ਪਲੱਸ ਕਰੀ ਜਾਂਦੇ, ਪਰ ਆਪਾਂ ਕਹਿੰਦੇ ਵੀ ਚਲੋ 20 20 22 ਕਿਲੋ ਕੱਢ ਜੇ ਕੋਈ ਬੈਠ ਬਹੁਤ ਚੰਗੀ ਆ।
ਬੜਾ ਬੜਾ ਜੀ, 20 ਕਿਲੋ ਬੜਾ ਦੁੱਧ ਹੁੰਦਾ ਏ।
ਬਾਕੀ ਸੀਲ ਠੰਡੀ ਇਹ ਵੀ ਇਦਾਂ ਹੀ। ਹਾਂ, ਵੇਖੋ ਭਾਵੇਂ ਆਵੇ ਹੱਥ ਫੇਰੋ ਜੋ ਮਰਜ਼ੀ, ਜਿੱਦਾਂ ਕੋਈ ਗੱਲ ਨਹੀਂ।
ਹਾਂ, ਲਾ ਲਓ ਕੇ ਦਿਖਾ ਦਿਓ। ਠੀਕ ਹੈ, ਠੀਕ ਹੈ।
ਹਾਂ, ਥਣ ਚੰਗਾ ਬਹੁਤ ਇੱਕ ਨੰਬਰ ਦਾ।
ਥਾਣ ਚੰਗਾ ਲੱਗਾ ਨੂੰ ਹਨਾ। ਤੇ ਸਰਪੰਚ ਸਾਹਿਬ ਰੇਟ ਇਹਦੇ ਦੀ ਗੱਲ ਕਰੀਏ ਤੇ ਕਿੰਨਾ ਕੁ
ਇਹਦਾ ਵੀ ਰੇਟ ਤੇ 65 ਕਰਦੇ ਜੀ।
ਜੀ?
ਹਾਂਜੀ,
ਤੇ ਇਹ 60 ਦੀ ਦੇ ਦਈਏ?
ਚਲੋ ਜੇ ਤੁਸੀਂ ਆਪ ਤਾਂ 60 ਦੇ।
ਚੱਲ ਦੇ ਦਿਓ ਹਨਾ। ਇਹ 60, ਉਹ 58 ਸੱਜਣੋ, ਰੇਟ ਨਾਰਮਲ ਹੀ ਆ, ਗਾਈ ਵੱਡੀਆਂ, ਰੇਟ ਛੋਟੇ ਜੇ।
ਹਾਂਜੀ, ਹਾਂ ਆ ਨਾਰਮਲ ਰੇਟ ਜੀ।
ਲਾਗੇ ਆ ਕੇ ਫਾਰਮ ਤੇ ਵਿਜ਼ਿਟ ਕਰਕੇ ਵੇਖ ਕੇ ਫਿਰ ਖੜਿਓ ਕਿ ਵਾਕਈ ਚੀਜ਼ ਹੈਗੀ ਕੋਈ ਹਨਾ।
ਹਾਂਜੀ ਹਾਂਜੀ।
ਦੋਵੇਂ ਗਾਈ ਚੰਗੀ ਆ। ਸਤਿ ਸ਼੍ਰੀ ਅਕਾਲ ਜੀ।